ਜੀ, ਜੇ ਅਸੀਂ ਕਰੰਟ ਟੈਂਪਰੇਚਰ ਕੰਡੀਸ਼ਨਸ ਦੇਖੀਏ ਤਾਂ ਕੱਲ੍ਹ ਦਾ day time temperature 29 degree centigrade record ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ 3.7 ਡਿਗਰੀ ਸੈਂਟੀਗ੍ਰੇਡ ਉੱਪਰ ਸੀ। ਇਸੇ ਤਰ੍ਹਾਂ ਅੱਜ ਦਾ minimum temperature 16 degree centigrade record ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ 4.6 ਡਿਗਰੀ ਸੈਂਟੀਗ੍ਰੇਡ ਉੱਪਰ ਹੈ। ਸੋ ਅਸੀਂ ਦੇਖ ਸਕਦੇ ਹਾਂ ਕਿ ਦੋਨੋਂ ਹੀ ਜਿਹੜਾ ਦਿਨ ਔਰ ਰਾਤ ਦਾ ਟੈਂਪਰੇਚਰ ਨਾਰਮਲ ਤੋਂ ਉੱਪਰ ਰਿਕਾਰਡ ਕੀਤੇ ਗਏ। ਔਰ ਜੇ ਅਸੀਂ ਆਉਣ ਵਾਲੇ ਦਿਨਾਂ ਦੇ ਵੈਦਰ ਦੀ ਗੱਲ ਕਰੀਏ ਤਾਂ ਆਉਣ ਵਾਲੇ 3-4 ਦਿਨ ਪੰਜਾਬ ਦੇ ਵਿੱਚ ਕਿਤੇ ਕਿਤੇ ਜਿਹੜੀ ਬੱਦਲਵਾਈ ਬਣ ਸਕਦੀ ਹੈ ਔਰ ਇਹਦੇ ਤੋਂ ਬਿਨਾਂ ਕਿਤੇ ਕਿਤੇ ਹਲਕੇ ਛਿੱਟੇ ਵੀ ਪੈ ਸਕਦੇ ਨੇ। ਇਹਦੇ ਵਾਸਤੇ IMD ਵੱਲੋਂ ਜਿਹੜਾ Yellow Alert ਵੀ 13 ਔਰ 14 ਤਰੀਕ ਵਾਸਤੇ ਜਾਰੀ ਕੀਤਾ ਗਿਆ, ਪਰ ਇਹ ਐਕਟੀਵਿਟੀ ਜ਼ਿਆਦਾ ਨਰਦਰਨ ਜਾਂ ਨਾਰਥ ਈਸਟਰਨ ਡਿਸਟ੍ਰਿਕਟਸ ਦੇ ਵਿੱਚ ਹੀ ਹੋਣ ਦੀ ਸੰਭਾਵਨਾ ਹੈ।
ਮੀਂਹ ਪੈਣ ਦੇ ਨਾਲ ਟੈਂਪਰੇਚਰ ਨੂੰ ਵੀ ਫਰਕ ਪਏਗਾ?
ਬਿਲਕੁਲ ਜੀ, ਕਿਉਂਕਿ ਜਦੋਂ ਵੀ ਕਲਾਊਡੀ ਜਾਂ ਰੇਨੀ ਕੰਡੀਸ਼ਨਸ ਬਣਦੀਆਂ ਨੇ ਤਾਂ ਉਹਦੇ ਨਾਲ ਡੇ ਟਾਈਮ ਟੈਂਪਰੇਚਰ ਦੇ ਵਿੱਚ ਅਸੀਂ ਥੋੜ੍ਹੀ ਗਿਰਾਵਟ ਓਬਜ਼ਰਵ ਕਰਦੇ ਹਾਂ, ਜਦੋਂ ਕਿ ਨਾਈਟ ਟਾਈਮ ਟੈਂਪਰੇਚਰ ਦੇ ਵਿੱਚ ਰਾਈਜ਼ ਹੋ ਸਕਦੀ ਹੈ। ਸੋ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਜਿਹੜੀਆਂ ਆਉਣ ਵਾਲੇ ਦਿਨਾਂ ਦੇ ਵਿੱਚ ਬਣ ਸਕਦੀਆਂ ਨੇ।
ਮੈਮ, ਇਹ ਬਰਸਾਤ ਫਸਲਾਂ ਦੇ ਲਈ ਕਿਸ ਤਰੀਕੇ ਦਾ ਹੋਵੇਗਾ?
ਜੀ, ਕੋਈ ਹੈਵੀ ਰੇਨ ਦੀ ਪ੍ਰੈਡਿਕਸ਼ਨ ਨਹੀਂ ਹੈ, ਬੱਦਲਵਾਈ ਜਾਂ ਹਲਕੇ ਛਿੱਟੇ ਪੈਣ ਦੀ ਹੀ ਪ੍ਰੈਡਿਕਸ਼ਨ ਹੈ। ਸੋ ਇਹਦਾ ਅਸੀਂ ਫਸਲਾਂ ਨੂੰ ਕੋਈ ਨੁਕਸਾਨ ਨਹੀਂ ਕਹਿ ਸਕਦੇ।
ਫਾਇਦਾ ਹੋਵੇਗਾ?
ਬਿਲਕੁਲ ਜੀ, ਕਿਉਂਕਿ ਜਿਹੜੀ ਬਹੁਤ ਲਾਈਟ ਇਹ ਬਾਰਿਸ਼ ਹੋਣ ਵਾਲੀ ਹੈ, ਸੋ ਇਹਦੇ ਨਾਲ ਥੋੜ੍ਹਾ ਡੇ ਟਾਈਮ ਟੈਂਪਰੇਚਰ ਵੀ ਮੋਡਰੇਟ ਹੋ ਸਕਦਾ। ਸੋ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਬਣ ਸਕਦੀਆਂ ਨੇ।
ਕਿਸਾਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਇਹੀ ਦੱਸ ਸਕਦੇ ਹਾਂ ਜੀ ਫਾਰਮਰਸ ਨੂੰ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਬੱਦਲਵਾਈ ਵੀ ਹੋ ਸਕਦੀ ਹੈ ਔਰ ਕਿਤੇ ਕਿਤੇ ਜਿਹੜੇ ਹਲਕੇ ਛਿੱਟੇ ਹੈ ਉਹ ਵੀ ਹੋ ਸਕਦੇ ਨੇ।
ਮੈਮ, ਕਿੰਨੇ ਦਿਨਾਂ ਲਈ Yellow Alert?
Yellow Alert 13 ਔਰ 14 2 ਦਿਨ ਵਾਸਤੇ IMD ਵੱਲੋਂ ਜਾਰੀ ਕੀਤਾ ਗਿਆ ਹੈ।
ਠੀਕ।